ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਤੁਹਾਨੂੰ ਪੰਜਾਬ ਦੀ ਬਹੁਤ ਚਰਚਿਤ ਵੈਰਾਈਟੀ Punjab No. 1 ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ, ਉਹ ਦਿਖਾ ਰਹੇ ਹਾਂ। ਆਪਣੇ ਜੀ ਇਹਦੇ 8-9 ਕਿੱਲੇ ਖੇਤ ਦੇ ਵਿੱਚ ਲੱਗੇ ਹੋਏ ਨੇ ਤੇ ਲਗਭਗ ਇਹ 20 ਜੂਨ ਤੋਂ ਥੋੜ੍ਹੀ ਜਿਹੀ ਕੁ ਬਾਅਦ ਦੇ ਵਿੱਚ 20 ਤੇ 25 ਤੋਂ ਦੇ ਵਿੱਚ ਵਿੱਚ ਇਹ ਟਰਾਂਸਫਰ ਜਿਹੜੀ ਖੇਤ ਦੇ ਵਿੱਚ ਹੋਈ ਸੀ ਤੇ ਮਹੀਨੇ ਦੇ ਵਿੱਚ ਵਿੱਚ ਲਗਭਗ ਇਹਦਾ ਆਪਾਂ ਨੇ ਜਿਹੜਾ ਯੂਰੀਆ ਵਗੈਰਾ ਜਾਂ ਹੋਰ ਵੀ ਸਿਸਟਮ, ਸਾਗਰਿਕਾ ਪਾਈ ਸੀ ਸਿਰਫ ਤੇ 3 ਗੱਟੇ ਯੂਰੀਆ, ਮਹੀਨੇ ਦੇ ਵਿੱਚ ਵਿੱਚ ਆਪਾਂ ਨੇ ਇਹ ਪੂਰਾ ਕਰਤਾ ਸੀ। ਤੇ ਹੁਣ ਇਹਦੀ ਰੰਗਤ ਤੁਹਾਡੇ ਸਾਹਮਣੇ ਹੈ। ਤੇਲੇ ਦਾ ਅਟੈਕ ਫਿਲਹਾਲ ਇਹਦੇ ਉੱਤੇ ਬਿਲਕੁਲ ਵੀ ਹੈ ਨਹੀਂ, ਸਪਰੇਅ ਆਪਾਂ ਇੱਕ ਵੀ ਨਹੀਂ ਕੀਤੀ ਦੋਸਤੋ ਇਹਦੇ ਉੱਤੇ। ਤੇ ਹਲਦੀ ਰੋਗ ਦੀ ਸਮੱਸਿਆ ਜੇ ਕਹੀਏ ਤਾਂ ਥੋੜ੍ਹੀ ਜਿਹੀ ਇਹ ਸੰਘਣੀ ਟਰਾਂਸਪਲਾਂਟ ਹੋ ਗਈ ਤੇ ਜੇ ਥੋੜ੍ਹੀ ਜਿਹੀ ਕਿਸੇ ਵਿਰਲੀ ਲੱਗੇ ਤਾਂ ਹਲਦੀ ਦੀ ਵੀ ਸਮੱਸਿਆ ਇਹਨੂੰ ਨਾ ਦੀ ਮਤਲਬ ਨਾ ਬਿਲਕੁਲ ਵੀ ਨਹੀਂ ਆਉਣੀ ਸੀ। ਤੇ ਹੁਣ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ 1 ਤੋਂ 2% ਹਲਦੀ ਦੀ ਦਿੱਕਤ ਹੈ, ਪਰ ਉਵੇਂ ਨਹੀਂ ਹੈਗੀ ਵੀ ਕੰਬਾਈਨ ਚੱਲਦੀ ਹੋਵੇ ਤੇ ਕੰਬਾਈਨ ਦਿਸੇ ਨਾ ਆਪਣਾ ਵਢਾਈ ਕਰਦੇ ਹੋਏ। ਬਾਕੀ ਹੋਰ ਕਿਹਦੇ ਕਿਹਦੇ ਖੇਤਾਂ ਦੇ ਵਿੱਚ ਦੋਸਤੋ ਇਹ ਲੱਗੀ ਹੋਈ ਹੈ, ਕਮੈਂਟ ਕਰਕੇ ਦੱਸਿਓ ਤੇ ਕਿਵੇਂ ਦਾ ਨਸਾਰਾ ਤੇ ਕਿਵੇਂ ਦੀ ਤੁਹਾਡੇ ਖੇਤ ਦੇ ਵਿੱਚ ਖੜ੍ਹੀ ਹੈ, ਸਾਰੇ ਜਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜਿਹੜੀ ਉਹ ਜ਼ਰੂਰ ਦੱਸਿਓ।